ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਿੱਕੇ ਬਲੌਗ ਦੇ ਵਿੱਚ। ਸੋ ਅੱਜ ਇੱਕ ਨਵੀਂ ਚੀਜ਼ ਤੁਹਾਨੂੰ ਸਾਰਿਆਂ ਨੂੰ ਦਿਖਾਉਣ ਜਾ ਰਹੇ ਹਾਂ ਕਿ ਆਇਓ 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 ਆਓ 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 ਆਇਓ ਆਇਓ ਆਇਓ। ਅਹ ਜਿਵੇਂ ਵੀ ਮੁਰਗੀਆਂ ਨੂੰ ਮੈਂ ਦਾਣੇ ਪਾਉਣਾ ਨਾ, ਤੇ ਉਹਦੇ ਨਾਲ ਨਾਲ ਇਹਨਾਂ ਨੇ ਤਾਂ ਚਲੋ ਆਉਣਾ ਹੀ ਹੈ, ਤੇ ਇੱਕ ਉੱਥੇ ਨਾ ਜਿਹੜੇ ਬੱਕਰੀਆਂ ਵਾਲੇ ਉਹਨਾਂ ਨੇ ਇੱਕ ਗਧੀ ਰੱਖੀ ਹੋਈ ਹੈ, ਤੇ ਜਿਵੇਂ ਹੀ ਉਹ ਮੇਰੀ ਆਵਾਜ਼ ਸੁਣਦੀ ਹੈ ਤੇ ਉਹ ਆਉਣ ਲੱਗ ਜਾਂਦੀ ਹੈ। ਆਹ ਦੇਖੋ, ਉਹ ਆ ਰਹੀ ਹੈ ਉੱਥੇ, ਦਿਖਾਉਣੇ ਤੁਹਾਨੂੰ। ਆਇਓ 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 ਆਇਓ। ਇਹ ਜਾਨਵਰਾਂ ਨੂੰ ਆਵਾਜ਼ ਆ ਦੇਖ, ਆ ਦੇਖ, ਉਹ ਦੇਖ, ਬੋਲ ਰਹੀ ਹੈ ਨਾ, ਉਹ ਦੇਖ। ਆ ਜਾ ਆ ਜਾ ਆ ਜਾ ਆ ਜਾ ਆ ਜਾ, ਤੂੰ ਵੀ ਆ ਜਾ ਆ ਜਾ। ਉਹਨੂੰ ਰੋਜ਼ ਮੈਂ ਦਾਣੇ ਪਾਉਣਾ ਤੇ ਉਹਨੂੰ ਲੱਗਦਾ ਹੈ ਕਿ ਮੈਨੂੰ ਵੀ ਬੁਲਾ ਰਿਹਾ। ਇੱਕ ਇਹ ਇੱਕ ਆਸ ਹੁੰਦੀ ਹੈ ਨਾ ਜਾਨਵਰਾਂ ਨੂੰ, ਸਮਝਦਾਰ ਬਹੁਤ ਹੁੰਦੇ ਆ ਇਨਸਾਨਾਂ ਨਾਲੋਂ ਤਾਂ ਖਾਸ ਕਿਤੇ ਵੱਧ। ਆਇਓ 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 ਆਇਓ, ਅੱਗੇ ਆ ਜਾ। ਹੂੰ, ਚਲੋ ਕੋਲੇ ਲੈ ਕੇ ਜਾਂਦੇ ਆ ਉਹਦੇ। ਆ ਦੂਜੇ ਜਾਨਵਰ ਵੀ ਸਾਰੇ ਆ ਗਏ। ਉਹਨੇ ਏਦਾਂ ਹੀ ਰੌਲਾ ਪਾ ਕੇ ਮੈਨੂੰ ਬੁਲਾਉਣਾ। ਸੋ ਦਿਖਾਉਣੇ ਆ ਤੁਹਾਨੂੰ।
ਬੋਲ ਕੇ ਨਹੀਂ ਪਾਉਣਾ।
ਆ ਜਾ ਆ ਜਾ, ਚੱਕ। ਨਾ ਦੇਖੋ, ਇਹਨੂੰ ਪਤਾ ਹੈ ਵੀ ਰੋਜ਼ ਮੈਨੂੰ ਦਾਣੇ ਪੈਣਗੇ, ਸੋ ਤਾਂ ਕਰਕੇ ਇਹਨੇ ਜਦੋਂ ਮੈਨੂੰ ਦੇਖ ਲੈਣਾ ਤੇ ਰੌਲਾ ਪਾਉਣਾ, ਬੋਲਣਾ ਉੱਚੀ ਉੱਚੀ। ਸਿਆਣੇ ਆ ਜਾਨਵਰ। ਮੈਨੂੰ ਹਲੇ ਦਸ ਕੁ ਦਿਨ ਹੀ ਹੋਏ ਆ ਇਹਨੂੰ ਦਾਣੇ ਪਾਉਂਦੇ ਨੂੰ। ਇਹ ਜਦੋਂ ਹੀ ਕਣਕ ਦੇਖਦਾ ਤੇ ਖਾਲਾ ਖਾਲਾ, ਤੈਨੂੰ ਕੁਛ ਨਹੀਂ ਕਿਹਾ।
ਇਹ ਮਾਲ ਵਾਲਿਆਂ ਦਾ ਢੋਆ ਢੋਆਈ ਵਾਲਾ ਜਿਹੜਾ ਜਾਨਵਰ ਹੈ। ਮੈਂ ਸਾਈਡ ਤੇ ਜਾਨਾ, ਦੇਖਿਓ ਪਿੱਛੇ ਆਊ। ਆ ਜਾ। ਖਾ ਲਾ। ਹੂੰ।
ਇਹਨੂੰ ਕਿੱਧਰ ਲਈ ਜਾਂਦਾ ਸ਼ਹਿਰ ਆ।